ਸਮਝ ਨਹੀਂ ਆਉਂਦੀ ਲੋਕਾਂ ਦੀ ਕਿ ਇੱਕ ਇੰਟਰਨੈਸ਼ਨਲ ਖਿਡਾਰੀ ਜਿਹੜਾ ਆਪਦੀ ASI ਦੀ ਮੌਜੂਦਾ ਨੌਕਰੀ ਨੂੰ ਛੱਡ ਕੇ ਰਾਜਨੀਤੀ ਦੇ ਵਿੱਚ ਆਇਆ ਔਰ ਲੋਕਾਂ ਵੱਲੋਂ MLA ਚੁਣਿਆ ਗਿਆ, ਇਹ ਕਿੱਡੀ ਸਾਡੀ ਛੋਟੀ ਮਾਨਸਿਕਤਾ ਕਿ ਅਸੀਂ ਸੋਚਦੇ ਹਾਂ ਕਿ ਯਾਰ ਉਹ ਦੋ ਟਰਾਲੀਆਂ ਲੈ ਗਿਆ, 2-2.5 ਲੱਖ ਰੁਪਏ ਦੀ ਚਲੋ ਵਧੀਆ ਟਰਾਲੀ ਇੱਕ ਬਣਦੀ ਹੋਣੀ ਹੈ, ਕਿ ਇੱਕ MLA ਦੋ ਟਰਾਲੀਆਂ ਚੋਰੀ ਕਰ ਸਕਦਾ? ਆਹ ਸੋਸ਼ਲ ਮੀਡੀਆ ਤੇ ਦੇਖੋ, ਪੱਤਰਕਾਰਤਾ ਇੱਕ ਦਾ
ਫਿਰ ਇਲਜ਼ਾਮ ਲੱਗੇ ਨਹੀਂ, ਇਹ ਸੋਸ਼ਲ ਮੀਡੀਆ ਦੀ ਉਪਜ ਹੈ, ਪੱਤਰਕਾਰ ਦੇ ਉਪਜ ਨਹੀਂ ਹੈਗੀ, ਸੋਸ਼ਲ ਮੀਡੀਆ ਤੇ ਆਪਣੇ।
ਚੌਥਾ ਸਤੰਭ ਮੰਨਿਆ ਜਾਂਦਾ। ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਚੈਨਲ ਬਣੇ ਹੋਏ ਆ, ਉਹ ਇਸ ਚੀਜ਼ ਨੂੰ ਉਛਾਲ ਰਹੇ ਆ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਯਾਰ ਇੱਕ ਚੁਣਿਆ ਹੋਇਆ ਨੁਮਾਇੰਦਾ ਇਸ ਤਰ੍ਹਾਂ ਕਿਵੇਂ ਕਿਸਾਨਾਂ ਦੀਆਂ ਟਰਾਲੀਆਂ ਲੈ ਜੂ ਆਪਦੇ ਘਰੇ, ਔਰ ਉਹ ਵੀ ਇੱਕ ਕਿਸਾਨ ਦਾ ਪੁੱਤ।
ਤਾਂ ਲੱਗਦਾ ਜਾਂਚ ਹੋ ਜਾਣੀ ਚਾਹੀਦੀ, ਫਿਰ ਤਾਂ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਜਾਂਚ।
ਮੇਰੀ ਗੱਲ, ਜਾਂਚਾਂ ਇਹੋ ਜਿਹੀਆਂ ਚੀਜ਼ਾਂ ਦੀਆਂ ਜਾਂਚਾਂ ਹੁੰਦੀਆਂ ਹੁੰਦੀਆਂ ਕਿ ਕੋਈ ਵੀ ਉੱਠ ਕੇ ਸੋਸ਼ਲ ਮੀਡੀਆ ਤੇ ਕਹਿ ਦੇ ਜੀ ਫਲਾਨੇ ਦੇ ਆਹ ਚੀਜ਼ ਹੋ ਗਈ ਤੇ ਉਹਦੀਆਂ ਅਸੀਂ ਜਾਂਚਾਂ ਕਰਾਉਂਦੇ ਫਿਰੀਏ।
ਇੱਕ ਨਰੇਟਿਵ ਬਣ ਚੁੱਕਿਆ ਐਮਐਲਏ ਸਾਹਿਬ, ਇੱਕ ਨਰੇਟਿਵ ਬਣ ਚੁੱਕਿਆ, ਨਰੇਟਿਵ ਨੂੰ ਤੋੜਨਾ ਚਾਹੁੰਦੇ
ਕੋਈ ਵੱਡਾ ਇਲਜ਼ਾਮ, ਇਹ ਨੈਰੇਟਿਵ ਨੂੰ ਸਿਰਜਦਾ ਕੌਣ ਆ ਜੀ?
ਮੈਂ ਕੋਈ ਨਾ ਕੋਈ ਗੱਲ ਤਾਂ ਹੋਈ ਹੋਣੀ।
ਇਹ ਨੈਰੇਟਿਵ ਨੂੰ ਸਿਰਜਦਾ ਕੌਣ ਆ? ਉਹ ਚੰਦ ਲੋਕ ਜਿਨ੍ਹਾਂ ਨੇ ਨਾ ਤਾਂ ਤੱਥਾਂ ਦੀ ਪੜਤਾਲ ਕਰੀ ਹੁੰਦੀ ਆ, ਨਾ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਸਾਡੀ ਇਹ ਪੋਸਟ ਕਿੰਨਾ ਲੋਕਾਂ ਤੇ ਜਾ ਕੇ ਅਸਰ ਕਰੂਗੀ। ਪਿੱਛੇ ਜਿਹੇ ਇੱਕ ਇੰਟਰਵਿਊ ਆਈ ਸੀ, ਬਾਹਰੋਂ ਆਏ, ਇੰਗਲੈਂਡ ਤੋਂ ਆਏ ਕਿਸੇ ਬੰਦੇ ਦੀ, ਉਹ ਕਹਿੰਦਾ ਜੀ ਅਸੀਂ ਜਦੋਂ ਪੁੱਛਦੇ ਹਾਂ ਕਿ ਸਭ ਤੋਂ ਤਕੜਾ ਸਰਦਾਰ ਕੌਣ ਆ, ਤਾਂ ਇੱਕੋ ਹੀ ਨਾਂ ਆਉਂਦਾ। ਕਹਿੰਦਾ ਅਸੀਂ ਇੱਕ ਮਿੰਟ ਨਹੀਂ ਲਾਉਂਦੇ ਗੂਗਲ ਤੇ ਸਰਚ ਕਰਨ ਦੇ ਲਈ ਵੀ ਯਾਰ ਵੀ ਕੀ ਹੋ ਸਕਦਾ। ਸੋ ਅਸੀਂ ਜਿਹੜਾ ਨੈਰੇਟਿਵ ਸਾਡੇ ਇਰਦ ਗਿਰਦ ਸਿਰਜਿਆ ਜਾਂਦਾ, ਅਸੀਂ ਉਸੇ ਨੂੰ ਸੱਚ ਮੰਨ ਲੈਂਦੇ ਹਾਂ, ਕਿਉਂਕਿ ਸ਼ੀਸ਼ਾ ਕਈ ਵਾਰੀ ਜਦੋਂ ਧੂੜ ਪਈ ਹੁੰਦੀ ਆ ਤਾਂ ਸਾਡੇ ਚਿਹਰੇ ਨੂੰ ਵੀ ਸਹੀ ਨਹੀਂ ਦਿਖਾਉਂਦਾ। ਤੇ ਜੇ ਸਰਕਾਰ ਟਰਾਲੀਆਂ ਦੀ ਆ ਕਿਸੇ ਦੇ ਇਲਜ਼ਾਮ ਤੇ ਜਾਂਚ ਕਰਾਉਣ ਲੱਗ ਗਈ, ਫਿਰ ਤਾਂ ਟਰਾਲੀਆਂ ਦੀਆਂ ਜਾਂਚਾਂ ਤੇ ਹੀ ਰਹਿ ਜਾਂਗੇ। ਨਾਲੇ MLA ਸਾਹਿਬ ਨੇ ਖੁਦ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਕਿ ਭਾਈ ਜੋ ਬੰਦੇ ਨੂੰ ਕੋਈ ਸ਼ੱਕ ਆ ਤਾਂ ਉਹ ਆ ਕੇ ਕੱਢ ਸਕਦਾ।
ਨਹੀਂ। ਐਮਐਲਏ ਸਾਹਿਬ, ਇੱਕ ਚੀਜ਼ ਹੈ ਕਿ ਉੱਥੇ ਕੱਲੀਆਂ ਟਰਾਲੀਆਂ ਨਹੀਂ ਚੋਰੀ ਹੋਈਆਂ, ਏਸੀ, LED, ਹੋਰ ਬਹੁਤ ਸਾਰੀਆਂ ਚੀਜ਼ਾਂ ਚੋਰੀ ਹੋਈਆਂ। ਤਾਂ ਕਿਸਾਨ ਤਾਂ ਇਹਨਾਂ ਕੁ ਤਾਂ ਉਹ ਰੱਖਦੇ ਆ ਕਿ ਉਹਨਾਂ ਦੀਆਂ ਚੀਜ਼ਾਂ ਜੋ ਚੋਰੀ ਹੋਈਆਂ, ਪਤਾ ਤਾਂ ਲੱਗੇ ਕੌਣ ਚੋਰੀ ਕਰਕੇ ਲੈ ਗਿਆ।
ਨਹੀਂ, ਇਹ ਚੀਜ਼ ਜੋ ਤੁਹਾਡੀ ਗੱਲ, ਇਹ ਤੁਹਾਡੀ ਗੱਲ ਸਹੀ ਆ ਕਿ ਉੱਥੋਂ ਚੀਜ਼ਾਂ ਚੋਰੀ ਹੋਈਆਂ, ਉਹਦੀ ਪੜਤਾਲ ਕਰਨੀ ਬਣਦੀ ਆ, ਪਰ ਇੱਕ ਮੌਜੂਦਾ ਸਰਕਾਰ ਦੇ MLA ਨੂੰ ਕਹਿਣਾ ਕਿ ਉਹਦੀ ਪੜਤਾਲ ਹੋਵੇ ਔਰ ਉਹ ਵੀ ਦੋ ਟਰਾਲੀਆਂ ਪਿੱਛੇ, ਤਾਂ ਦੇਖੋ ਤੁਸੀਂ ਸਾਰੇ
ਗੱਲਾਂ ਮਸਲਾ ਕੱਲਾ ਟਰਾਲੀਆਂ ਦਾ ਥੋੜ੍ਹੀ, ਉਹਦੇ 'ਚ ਟਰਾਲੀਆਂ ਤੇ ਵੀ ਹੋ ਜਾਏ।
ਨਹੀਂ, ਪਰ ਐਮਐਲਏ ਸਾਹਿਬ, ਐਡ ਹੋ ਜੇ, ਜੇ ਐਡ ਹੀ ਹੋ ਜੇ ਇਹ ਚੀਜ਼, ਬਾਅਦ ਚ ਪਤਾ ਲੱਗ ਜਾਊਗਾ ਕਿਹਨੇ ਚੋਰੀ ਕੀਤੀ, ਕਿਹਨੇ ਨਹੀਂ ਕੀਤੀ ਚੋਰੀ।
ਪੱਤਰਕਾਰਤਾ ਦੇ ਵਿੱਚ ਨਹੀਂ, ਬਿਲਕੁਲ ਨਹੀਂ, ਇਹ ਹੈਗਾ ਹੀ ਆ ਜੀ।
ਉਹ ਚ ਕੋਈ ਮਰਜ਼ੀ ਹੋਏ।
ਜਦੋਂ ਕਦੇ ਭਗਦੜ ਮੱਚਦੀ ਆ ਜਾਂ ਜਦੋਂ ਕਿਤੇ ਇਸ ਤਰ੍ਹਾਂ ਦੇ ਵੱਡੇ ਜਿਹੜੀਆਂ ਐਜੀਟੇਸ਼ਨਾਂ ਹੁੰਦੀਆਂ, ਧਰਨੇ ਮੁਜ਼ਾਹਰੇ ਹੁੰਦੇ ਆ, ਤਾਂ ਉਹਦੇ ਵਿੱਚ ਜਿਹੜੇ ਲੋਕ ਨੇ ਚੋਰੀ ਕਰਨ ਵਾਲੇ ਜਾਂ ਨਸ਼ਾ ਉੱਥੇ ਵੇਚਣ ਵਾਲੇ, ਤਾਂ ਉਹ ਜਦੋਂ ਅਸੀਂ ਦਿੱਲੀ ਧਰਨੇ ਤੇ ਬੈਠੇ ਸੀ ਤਾਂ ਮੈਂ ਖੁਦ ਤੇ ਮੇਰਾ ਸਵਰਗੀ ਪਿਤਾ ਜੀ, ਅਸੀਂ ਉੱਥੇ 1 ਸਾਲ ਬੈਠੇ ਰਹੇ ਹਾਂ ਕਿਸਾਨਾਂ ਦੇ ਨਾਲ, ਤਾਂ ਦਿੱਲੀ ਦੇ ਜਿਹੜੀ ਬਾਰਡਰਾਂ ਤੇ ਵੀ ਇਹ ਗੱਲਾਂ ਹੁੰਦੀਆਂ ਸੀ। ਸੋ ਇਹ ਚੀਜ਼ ਕਹਿ ਦੇਣੀ ਕਿ ਕਿਸੇ MLA ਨੇ ਚੋਰੀ ਕਰੀ ਹੈ, ਇਹ ਬੜੀ ਛੋਟੀ ਗੱਲ ਹੈ।
ਅੱਜ ਗਵਰਨਰ ਐਡਰੈਸ ਤੇ ਚਰਚਾ ਹੋਣੀ ਹੈ, ਕੀ ਲੱਗ ਰਿਹਾ ਹੈਗਾ, ਵਿਰੋਧੀ ਘੇਰਨ ਲਈ ਤਿਆਰ ਹੈ, ਸਰਕਾਰ ਕੋਲੇ ਜਵਾਬ ਕੀ ਹੈ?
ਦੇਖੋ ਜੀ, ਵਿਰੋਧੀਆਂ ਦਾ ਕੰਮ ਹੈ ਰੌਲਾ ਪਾਉਣਾ ਤੇ ਉਹਨਾਂ ਨੇ ਪਾਉਂਦੇ ਹੀ ਰਹਿਣਾ।
ਉਹ ਆਪਣੇ ਕੀਤੇ ਕਾਰਜਕਾਲ ਨੂੰ ਵੱਲ ਜੇ ਝਾਤ ਮਾਰ ਲੈਣ ਤਾਂ ਉਹਨਾਂ ਦਾ ਸਿਰ ਆਪਣੇ ਆਪ ਸ਼ਰਮ ਦੇ ਨਾਲ ਝੁਕ ਜਾਣਾ ਕਿ ਹੁਣ ਤਾਈਂ ਉਹਨਾਂ ਨੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਬੇਰੁਜ਼ਗਾਰਾਂ ਲਈ ਜਾਂ ਜਿਹੜੇ ਛੋਟੇ ਦੁਕਾਨਦਾਰ ਨੇ ਜਾਂ Punjab ਦੇ ਲਈ ਕੀ ਕਰਿਆ। ਸੋ ਉਹਨਾਂ ਦਾ ਕੰਮ ਆ ਜੀ ਬੋਲਣਾ, ਤੇ ਉਹ ਆਪਦਾ ਬੋਲ ਕੇ ਬਾਹਰ ਆ ਜਾਣਗੇ, ਉਦੋਂ ਬਾਅਦ ਤੁਹਾਡੇ ਉਹ ਸਨਮੁਖ ਹੋ ਜਾਣਗੇ, ਇਹੀ ਉਹਨਾਂ ਦਾ ਕੰਮ ਆ। ਅੰਦਰ ਕੋਈ ਬੈਠ ਕੇ ਉਹਨਾਂ ਨੇ Punjab ਦੇ ਮੁੱਦਿਆਂ ਦੇ ਲਈ ਕੋਈ ਸਰਕਾਰ ਦੇ ਨਾਲ ਉਸ ਤਰ੍ਹਾਂ ਦੀ ਗੱਲ ਤਾਂ ਕਰਨੀ ਨਹੀਂ। ਉੱਥੋਂ ਰੌਲਾ ਪਾ ਕੇ ਤੁਸੀਂ ਤੁਹਾਨੂੰ ਚਲੋ ਇਹ ਆ ਵੀ ਤੁਹਾਡੇ ਕੋਲੇ ਆ ਕੇ ਵੀ ਉਹਨਾਂ ਨੇ ਰੌਲਾ ਹੀ ਪੈਣਾ। Punjab ਸਰਕਾਰ 3 ਸਾਲਾਂ ਦੇ ਕਾਰਜਕਾਲ ਦੇ ਦੌਰਾਨ 51,00,000 51,000 ਤੋਂ ਵੱਧ ਨੌਕਰੀਆਂ Punjab ਦੇ ਨੌਜਵਾਨਾਂ ਨੂੰ ਦੇ ਚੁੱਕੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਹੋਰ ਨੌਕਰੀਆਂ ਦਿੱਤੀਆਂ ਜਾਣਗੀਆਂ ਔਰ ਉਹਦੇ ਨਾਲ ਨਾਲ ਕੀ ਆ ਕਿ Punjab ਦੇ ਹਰ ਇੱਕ ਵਰਗ ਦੇ ਲਈ Punjab ਸਰਕਾਰ ਜਿਹੜਾ ਇਸ ਬਜਟ ਸੈਸ਼ਨ ਦੇ ਵਿੱਚ ਬਹੁਤ ਕੁਝ ਲੈ ਕੇ ਆ ਰਹੀ ਹੈ, ਜਿਹੜਾ Punjab ਨੂੰ ਅੱਗੇ ਲੈ ਕੇ ਜਾਣ ਦੇ ਲਈ।
ਬਜਟ ਪੇਸ਼ ਹੋ ਰਿਹਾ ਹੈ, ਆਪਣੇ ਹਲਕੇ ਲਈ ਔਰ Punjab ਲਈ ਕੀ ਲੱਗਦਾ ਕਿ ਆਹ ਚੀਜ਼ ਪੂਰੀ ਕਰਦੇ ਨੇ ਇਸ ਬਜਟ 'ਚ?
ਦੇਖੋ ਜੀ, ਮੇਰੇ ਹਲਕੇ ਦੀ ਜੇ ਮੈਂ ਗੱਲ ਕਰਾਂ ਤਾਂ 21 ਦੇ ਲਗਭਗ ਲਾਇਬ੍ਰੇਰੀਆਂ ਦਾ ਜਿਹੜਾ ਕੰਮ ਚੱਲੀ ਜਾਂਦਾ, 26 ਸਾਡੇ ਵਾਲੀਬਾਲ ਦੇ ਜਿਹੜੇ ਅਸੀਂ ਗਰਾਊਂਡ ਬਣਾ ਰਹੇ ਹਾਂ ਔਰ 16 ਸਟੈਂਡਰਡ ਟਰੈਕ ਜਿਹੜੇ ਸਾਡੇ 400 ਮੀਟਰ ਦੇ ਗਰਾਊਂਡ ਨੇ, ਉਹਨਾਂ ਦਾ ਕੰਮ ਚੱਲੀ ਜਾ ਰਿਹਾ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਪੰਚਾਇਤ ਘਰ ਬਣ ਰਹੇ ਆ, ਧਰਮਸ਼ਾਲਾ ਬਣ ਰਹੀਆਂ।
ਨਵੀਂ ਡਿਮਾਂਡ ਕੀ ਹੈ ਇਸ ਬਜਟ ਤੋਂ?
ਨਵੀਂ ਤਾਂ ਵਿਧਾਨ ਸਭਾ 'ਚ
ਨਵੀਂ ਨਵੀਂ ਮੈਂ ਮੇਰੀ ਜਿਹੜੀ ਸਬ ਡਿਵੀਜ਼ਨ ਆ ਤਪਾ ਮੰਡੀ, ਉਹਦੇ ਲਈ ਮੈਂ ਸੀਐਮ ਸਾਹਿਬ ਨੂੰ ਇੱਕ ਸਟੇਡੀਅਮ ਦੇ ਲਈ ਜਿਹੜੀ ਆ ਪਿਛਲੇ ਮਹੀਨੇ ਜਿਹੜੀ ਅਪਰੋਚ ਕਰੀ ਸੀ ਔਰ ਮੈਨੂੰ ਉਮੀਦ ਆ ਕਿ 4-5 ਕਰੋੜ ਰੁਪਈਆ ਜਿਹੜਾ ਸਪੈਸ਼ਲ ਜਿਹੜਾ ਮੇਰੇ ਹਲਕੇ ਦੇ ਗਰਾਊਂਡਾਂ ਦੇ ਲਈ। ਔਰ ਇੱਕ ਮੈਂ ਸਾਹਿਤਕ ਭਵਨ, ਕਿਉਂਕਿ ਬਰਨਾਲਾ ਜਿਹੜਾ ਸਾਹਿਤਕਾਰਾਂ ਦਾ ਮੱਕਾ ਜਿਹੜਾ ਕਿਹਾ ਜਾਂਦਾ, ਉਹਦੇ ਲਈ ਮੈਂ ਜਿਹੜਾ ਸਾਹਿਤਕ ਭਵਨ ਦੀ ਵੀ ਸੀਐਮ ਸਾਹਿਬ ਤੋਂ ਮੰਗ ਕਰੀ ਹੈ। ਮੈਨੂੰ ਉਮੀਦ ਹੈ ਕਿ ਮੇਰੇ ਹਲਕੇ ਨੂੰ ਬਹੁਤ ਵੱਡੀਆਂ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਜਾਣਗੀਆਂ।